ਜੀ ਤੇ ਸੋ ਜੀ ਚਲੋ ਆਪ ਸਭ ਪੱਤਰਕਾਰ ਸਾਥੀਆਂ ਦਾ ਮੀਡੀਆ ਦੇ ਸਾਥੀਆਂ ਦਾ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਤੋਂ ਜਿਹੜੇ ਸਾਥੀ ਆਏ ਮੇਰੀਆਂ ਭੈਣਾਂ ਵੀ ਸਭ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਸਵਾਗਤ ਹੈ ਆਪਾਂ ਨੂੰ ਪਤਾ ਹੈ ਕਿ ਪਿਛਲੇ ਕੱਲ ਜਲੰਧਰ ਸੈਨੀਟਰਲ ਦੇ ਆਪ ਦੇ ਹਲਕਾ ਇੰਚਾਰਜ ਦੀ ਘੋਸ਼ਣਾ ਕੀਤੀ ਗਈ ਪੰਜਾਬ ਪਰਿਵਾਰੀ ਮਨੀਸ਼ ਸੁਸੋਧਿਆ ਜੀ ਵੱਲੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ। ਔਰ ਉਹਨਾਂ ਨੇ ਉਸ ਪ੍ਰੈਸ ਵਾਰਤਾ ਦੇ ਵਿੱਚ ਜਲੰਧਰ ਦੇ ਲੋਕਾਂ ਨੂੰ ਜਲੰਧਰ ਦੇ ਮੀਡੀਆ ਦੇ ਮਾਧਿਅਮ ਦੇ ਨਾਲ ਇੱਕ ਸੰਦੇਸ਼ ਦਿੱਤਾ। ਨਿਤਿਨ ਕੋਲੀ ਜਿਹਦੇ ਬਾਰੇ ਉਹਨਾਂ ਨੇ ਦੱਸਿਆ ਸਾਰੀ ਗੱਲਬਾਤ ਉਹ ਤਾਲੀਆ ਜੀ ਤੋਂ ਜਨਨ ਕਰਨ ਸੋ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਜਿਹਨੂੰ ਕਾਲੀਆ ਜੀ ਨੇ ਸੰਬੋਧਨ ਕਰਨਾ ਹੈ ਤੁਹਾਡੇ ਨਾਲ ਡੂਗੂ ਹੋਣਾ ਹੈ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪੂਰੇ ਪ੍ਰਧਾਨ ਪੂਰਵ ਮੰਤਰੀ ਉਹਨਾਂ ਦੇ ਨਾਲ ਪੂਰਬ ਸੀਪੀਐਸ ਸਟੇਸ਼ਨ ਦੇ ਪੰਡਾਰੀ ਜੀ ਪਾਰਟੀ ਦੇ ਮਹਾ ਮੰਤਰੀ ਸ਼ੋਕ ਸ਼ਰੀਮ ਜੀ ਅਰਜੇਸ਼ ਕਪੂਰ ਜੀ ਅਮਰਜੀਤ ਗੋਲਦੀ ਜੀ ਮੰਡਲ ਅਥੀਖ ਜੋ ਸਾਗਰ ਜੀ ਸੋ ਹੁਣ ਮੈਂ ਸਿੱਤਾ ਕਾਲੀਆ ਜੀ ਨੂੰ ਨਵੇਦਨ ਕਰਾਂਗਾ ਇਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ შეਗੋਂ ਮੌਕੇ ਤੇ ਸਾਥੀਓ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕੱਲ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਹੋਈ ਉਹਦੇ ਵਿੱਚ ਦਿੱਲੀ ਦੇ ਪੂਰਵ ਉਪ ਮੁੱਖ ਮੰਤਰੀ ਸ਼੍ਰੀ ਮਨੀਸ਼ ਸਸੋਧਿਆ ਨੇ ਐਡਰੈਸ ਕੀਤਾ ਔਰ ਉਹਨਾਂ ਨਾਲ ਉਹਨਾਂ ਦੇ ਪੰਜਾਬ ਦੇ ਅਧਿਐਕਸ਼ ਆਵਨ ਰੋੜਾਉਣੀ ਸੀਗੀ ਉਹਨਾਂ ਜਿਹੜੀ ਪਹਿਲੀ ਸਟੇਟਮੈਂਟ ਸੀਗੀ ਕਿ ਸ਼੍ਰੀ ਨਿਤਨ ਕੋਲੀ ਇੰਡਸਟਰੀਲਿਸਟ ਇਹ ਆਮ ਆਦਮੀ ਪਾਰਟੀ ਦੇ ਨਾਲ ਮੁਟ ਤੋਂ ਜੁੜੇ ਰਹੇ ਸੀ ਤੇ ਜਦੋਂ ਦੀ ਪਾਰਟੀ ਬਣੀ ਉਹਦੋਂ ਤੋਂ ਜੁੜੇ ਹੋਏ ਸੀਗੇ ਔਰ ਅੱਜ ਮਤਲਬ 29 ਤਰੀਕ ਨੂੰ ਫਾਰਮਲੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹੈ ਇਹ ਉਹਨਾਂ ਦਾ ਬਿਆਨ ਹੈ ਔਰ ਨਾਲ ਹੀ ਇਹ ਗੱਲ ਕਹੀ ਕਿਉਂਕਿ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਰੋੜਾ ਜੀ ਕੇਸ ਦੇ ਵਿੱਚ ਜੋ ਸਟੰਗ ਦੇ ਨਾਲ 3 ਸਾਲਾਂ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ ਔਰ ਜਿਲੰਦਰ ਦੇ ਰੋਕ ਚਸ਼ਮਦੀਦ ਗਵਾ ਹ ਸਾਰੀਆਂ ਗੱਲਾਂ ਦੇ ਕਿ ਜਿਸ ਟੰਗ ਦਾ ਰੋਟ ਕੁਸਟ ਹੋਈ ਹੈ ਔਰ ਉਸੇ ਦੀ ਤਾਇਦ ਅੱਜ ਉੱਥੇ ਜਾ ਕੇ ਵਿਅਕਤੀ ਆਪ ਗੋਈਆਂ ਦੇ ਰਹੇ ਐ ਸੋ ਸੁਨਾਤੇ ਉਹਨਾਂ ਨੇ ਕੱਲ नितिन कोहली जी ने जलंधर सेंट्रल का इंचार्ज भी लगाया। लेकिन जेड़ी स्टेटमेंट हैगी है वो सच्चाई तो परे है क्योंकि मैं कुरैक्ट करवाना चाहना कि दो हजार चौबी का लोग सभा का चुनाव जलंधर पार्लियामेंटरी लोकसभा भारतीय जनता पार्टी के उम्मीदवार श्री सुशील रिंकू बने और उना दी खुले तौर पर होल हार्टिडली श्री नितिन कोहली जी ने मदद की थी। और ਭਾਰਤੀ ਜਨਤਾ ਪਾਰਟੀ ਨੇ ਇੱਕ ਹੋਰ ਕਮੇਟੀ ਬਣਾਈ ਹੋਈ ਸੀ ਜਿਹੜੀ ਰੋਜ਼ ਰਾਤ ਨੂੰ ਮਿਲਦੀ ਸੀਗੀ ਟੂ ਸਟ੍ਰੈਟਜਾਈਜ਼ ਦਾ ਇਲੈਕਸ਼ਨ ਕਿ ਇਲੈਕਸ਼ਨ ਆਪਾਂ ਕਿਸ ਤਰ੍ਹਾਂ ਲੜਨਾ ਹੈ ਕਿਸ ਤਰ੍ਹਾਂ ਦੀ ਵਿਉਤਬੰਦੀ ਕਰਨੀ ਹੈ ਕਿਹੜੀ-ਕਿਹੜੀ ਚੀਜ਼ ਕਿੱਥੇ ਕਿੱਤੀ ਲੋੜ ਹੈ ਉਹਦੇ ਵਿੱਚ ਮੈਂਬਰ ਕੈਂਡੀਡੇਟ ਸਗੇ ਸੁਸ਼ੀਲ ਲਿੰਕੂ ਜੀ ਜ਼ਿਲ੍ਹਾ ਦੇਸ਼ ਸੁਸ਼ੀਲ ਸ਼ਰਮਾ ਜੀ ਸਗੇ ਪੰਡਾਰੀ ਜੀ ਸੀ ਮੈਂ ਰਕੇਸ਼ ਥਾਰਜੀ ਜਗਵੀਰ ਬਰਾੜ ਜੀ ਸਰਬਜੀਤ ਮੱਕੜ ਜੀ ਔਰ ਜ਼ਿਲ੍ਹੇ ਦੇ ਜਨਰਲ ਸੈਕਟਰੀ ਇਸ ਸਾਰੇ ਉਸ ਕਮੇਟੀ ਦੇ ਮੈਂਬਰ ਸੀਗੇ ਔਰ ਜਨਰਲੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਵਿਜੇ ਭਾਈ ਰੋਪਾਨੀ ਜੀ ਉਹਨਾਂ ਨੇ ਪ੍ਰੈਜ਼ਾਈਡ ਓਵਰ ਕੀਤਾ ਡੇਲੀ ਕਰਦੇ ਸੀਗੇ ਔਰ ਉਹਦੇ ਵਿੱਚ ਨਿਤਿਨ ਕੋਲੀ ਜੀ ਸ਼ਾਮਿਲ ਹੁੰਦੇ ਸੀਗੇ ਇਹ ਤੱਥ ਹੈ ਸਤਿਅ ਹੈ ਔਰ ਜਿਹੜਾ ਬਿਆਨ ਹੈਗਾ ਮਨੀਸ਼ ਸੁਸੋਦੀਏ ਜੀ ਦਾ ਉਹ ਗੁੰਮਰਾਹ ਕਰਨ ਵਾਲਾ ਹੈਗਾ ਚ ਸਚਾਈ ਦੇ ਉੱਤੇ ਪਰਦਾ ਪਾਉਣ ਵਾਲਾ ਹੈ ਔਰ ਤੁਸੀਂ ਇਹ ਦੇਖੋ ਕਿ ਅੱਜ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਕੁੱਟਨ ਮਹਿਸੂਸ ਕਰ ਰਿਹਾ ਹੈ ਦਿੱਲੀ ਦੀ ਹਾਰ ਤੋਂ ਬਾਅਦ ਕਿਉਂਕਿ ਤੇ ਜਿਹੜੇ ਦਿੱਲੀ ਦੇ ਅਧਿਕਾਰੀ ਸਿਗੇ ਚਾਹੇ ਕੇਜਰੀਵਾਲ ਜੀ ਹੈ ਮਨੀਸ਼ ਸੋਧਿਆ ਜੀ ਹੈ ਇਹ ਸਾਰੇ ਬਾਇ ਪ੍ਰੌਕਸੀ ਪੰਜਾਬ ਸਰਕਾਰ ਨੂੰ ਚਲਾ ਰਹੇ ਆਂ ਔਰ ਐਨਆਈ ਨਹੀਂ ਹੈ ਬਾਹਰਲੇ ਬੰਦੇ ਅੱਜ ਪੰਜਾਬ ਸਰਕਾਰ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਪਿਛਲੇ ਦਿਨੀ पॉल्यूशन कंट्रोल बोर्ड एक क्योंकि कोई भी सरकार आम तौर पर टेक्नोक्रैट ही चेयरमैन लगता है लेकिन आम आदमी पार्टी ने रीना गुप्ता को चेयरमैन लगाया गया और इस तरह दीपक चौहान उन्हें ਇਹਨਾਂ ਨੂੰ ਚੇਅਰ ਪਰਸਨ ਲਗਾਇਆ ਗਿਆ ਪੰਜਾਬ ਲਾਰਜ ਸਕੇਲ ਇੰਡਸਟਰੀਅਲ ਡਵੈਲਪਮੈਂਟ ਬੋਰਡ ਦਾ ਔਰ ਪ੍ਰਭ ਵੀਰ ਬਰਾੜ ਇਹਨਾਂ ਨੂੰ ਚੇਅਰਮੈਨ ਪਦ ਸਬਦ ਲਗਾਇਆ ਗਿਆ ਔਰ ਇਸੇ ਤਰ੍ਹਾਂ ਕਮਲ ਬਾਂਸਲ ਉਹਨਾਂ ਨੂੰ ਤੀਰਥ ਯਾਤਰਾ ਦਾ ਚੇਅਰ ਪਰਸਨ ਲਗਾਇਆ ਗਿਆ ਸਵਾਲ ਇਹ ਹੈ ਕਿ ਜਿਨ੍ਹਾਂ ਕਾਰਕਰਤਾ ਨੇ ਮਿਹਨਤ ਕੀਤੀ ਪੰਜਾਬ ਚ ਆਮ ਆਦਮੀ ਪਾਰਟੀ ਲਈ। ਕਿਹਾ ਹੁਣੋ ਚ ਕੋਈ ਯੋਗੀ ਵਿਅਕਤੀ ਨਹੀਂ ਸੀ। ਅੱਜ ਜਿਹੜਾ ਕਾਰਕਰਤਾ ਆਮ ਆਦਮੀ ਪਾਰਟੀ ਨੇ ਮਿਹਨਤ ਕੀਤੀ। ਬਾਈ ਚ ਮਿਹਨਤ ਕੀਤੀ ਅੱਜ ਆਪਣੇ ਆਪ ਨੂੰ ਥਗਿਆ ਮਹਿਸੂਸ ਕਰ ਰਿਹਾ ਹੈ। ਔਰ ਇਹ ਗੱਲ ਕੇ ਪੰਜਾਬ ਦੇ ਲੋਕਾਂ ਨਾਲ ਵੀ ਇਹ ਤੋਖਾ ਹੋਇਆ ਕਿ ਜਦੋਂ ਤੁਸੀਂ ਬਾਹਰਲੇ ਬੰਦੇ ਨੂੰ ਪੰਜਾਬ ਦੀ ਜ਼ਿੰਮੇਵਾਰੀ ਦੇ ਰਹੇ। ਔਰ ਸੋਸੋਧਿਆ ਜੀ ਨੇ ਜਿਹੜਾ ਕੱਲ ਬਿਆਨ ਦਿੱਤਾ ਸਾਨੂੰ ਕੋਈ ਇਤਰਾਜ਼ ਨਾ ਹੁੰਦਾ ਕਿਉਂਕਿ ਪਾਰਟੀ ਚ ਸ਼ਾਮਲ ਹੁੰਦੇ ਹੀ ਰਹਿੰਦੇ ਆ ਉਹ ਨਮਿੰਦਰ ਭਗਤ ਜੀ ਵੀ ਗਏ ਸੀ। ਸਾਨੂੰ ਕੋਈ ਇਤਰਾਜ਼ ਨਾ ਹੁੰਦਾ ਜੇ ਮਨੀਸ਼ ਸਸੋਦੀਆ ਜੀ ਕਹਿੰਦੇ ਕਿ 24 ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਸੀ ਇਹਨਾਂ ਨੇ ਹੁਣ ਉਹ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਰਹੇ ਤਾਂ ਫਿਰ ਜੇ ਉਹ ਇਹ ਨਹੀਂ ਗੱਲ ਕਹਿੰਦੇ ਤੇ ਫਿਰ ਅਸੀਂ ਵੀ ਜ਼ਿਲ੍ਹੇ ਵੱਲੋਂ ਸੁਸ਼ੀਲ ਸ਼ਰਮਾ ਜੀ ਵੀ ਨੇਤਨ ਕੋਹਲੀ ਉਹਨਾਂ ਦਾ ਥੈਂਕਸ ਕਰਦੇ ਆ ਕਿ ਬਈ ਤੁਸੀਂ ਸਾਡੀ ਮਦਦ ਕੀਤੀ ਹੈ 24 ਦੇ ਇਲੈਕਸ਼ਨਾਂ ਦੇ ਵਿੱਚ ਸਵਾਲ ਇਹ ਹੈਗਾ ਕਿ ਬਈ ਜਿਸ ਟੰਗ ਦੇ ਨਾਲ ਆਪਾਂ ਸਚਾਈ ਕਿਉਂ ਛੁਪਾ ਰਹੇ ਹਾਂ ਐਨਾ ਹੀ ਨਹੀਂ ਹੈ ਜਦੋਂ ਜੁਆਇਨ ਕਰਨਾ ਸੀਗਾ ਸੁਸ਼ੀਲ ਰਿੰਕੂ ਜੀ ਨੇ ਔਰ ਸ਼ੀਤਲ ਅੰਗਰਾਲ ਨੂੰ ਇਹਨਾਂ ਦੀ 16 ਕੈਂਬਰੇਜ ਸਕੂਲ ਦੇ ਵਿੱਚ ਜਿਹੜਾ ਕਿ ਨਿਤਨ ਕੋਹਲੀ ਉਹਨਾਂ ਦਾ ਸਕੂਲ ਹੈਗਾ ਉਹਦੇ ਵਿੱਚ ਬੈਠ ਕੇ ਪਹਿਲਾਂ 16 ਕਰਾਈ ਗਈ ਫਿਰ ਜੁਆਇਨਿੰਗ ਹੋਈ ਫਿਰ ਇਹ ਦਿੱਲੀ ਵੀ ਲੈ ਕੇ ਗਏ ਸੀ ਸੋ ਰਿਕਾਰਡ ਜਿਹੜਾ ਹੈਗਾ ਉਹ ਸਟ੍ਰੇਟਨ ਹੋਣਾ ਚਾਹੀਦਾ ਸਾਫ਼ ਹੋਣਾ ਚਾਹੀਦਾ ਇਸ ਗੱਲ ਹੀ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ ਇਸੇ ਕਾਰਨ ਕਿ ਜਨਤਾ ਨੂੰ ਆਮ ਆਦਮੀ ਪਾਰਟੀ ਦੇ ਕਾਰਕਟਰਤਾ ਨੂੰ ਸਚਾਈ मालूम ਹੋਵੇ ਕਿ ਚਰਿੱਤਰ ਜਿਹੜਾ ਹੈਗਾ ਬੰਦੇ ਦਾ ਰਾਜਨੀਤੀ ਦੇ ਵਿੱਚ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਕਿ ਵੀ ਭਾਈ ਜਿਹੜੀ ਸਚਾਈ ਹੈ ਹਾਂ ਸਪੋਰਟ ਕੀਤੀ ਹੈ ਤੁਸੀਂ ਕਹਿੰਦੇ ਕਿ ਭਈ ਅਸੀਂ 24 ਚ ਰਿੰਕੂ ਦੀ ਸਪੋਰਟ ਕੀਤੀ ਹੈ ਹੁਣ ਅਸੀਂ ਭਾਜਪਾ ਛੱਡ ਕੇ ਅਸੀਂ ਹੁਣ ਜਿਹੜਾ ਹੈਗਾ ਫਾਰਮਲੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਾ सो so, साथियों मोटे तौर पर ससोजिया जी ने झूठ बोलिया कल सच्चाई नहीं दसी सो इट इज ए पोलिटिकल डिसऑनैसटी ये कट्टे कट्ट ईमानदार है ये पोलीटिकल डिसोनेसटी जी है कल मनीष ससोदिया जी ने जलंधर आके दिखाई है so, सो धन्यवाद बाकी कोई गल कह नहीं है तो कोई प्रश्न करना दस सकते ਹਾਂ ਕਾਲੀਆ ਸਾਹਿਬ ਜਿਹੜੇ ਇਹ ਆਪਣੇ ਨੀਚੇ ਨੌਲੀ ਕੀ ਹੈਗੇ ਆ ਇਹ ਕਿਸੇ ਉਹਦੇ ਤੇ ਜਿਉਂ ਤੁਸੀਂ ਜ ਆਰ ਮੀਟਿੰਗਾਂ ਤੋਂ ਬੈਠਦੇ ਇਹ ਕਰਦੇ ਸੀ ਗੱਲੇ ਹੈਗੀ ਆ ਕਿ ਭਾਰਤੀ ਜਨਤਾ ਪਾਰਟੀ ਦੀ ਜੁਆਇਨਿੰਗ ਵੀ ਇਹਨਾਂ ਦੀ ਕਰਾਈ ਮੈਂ ਦੱਸਿਆ ਥਾ ਤੁਹਾਨੂੰ ਸਾਰੇ ਨੂੰ ਫਿਰ ਇਹ ਟੋਟਲੀ ਹੋਲ ਹਾਰਟਡਲੀ ਮੈਂ ਕਹਾਵਾਂਗਾ ਰਿੰਕੂ ਨਾਲ ਸੁਸ਼ੀਲ ਰਿੰਕੂ ਨਾਲ ਪੂਰੀਦਰਾ ਮਦਦ ਕੀਤੀ ਉਹਨਾਂ ਨੇ ਔਰ ਸਟ੍ਰੈਟਜੀ ਦੇ ਵਿੱਚ ਪੂਰੇ ਸਜਾਵ ਦਿੱਤੇ ਕਿਸ ਢੰਗ ਨਾਲ ਇਲੈਕਸ਼ਨ ਜਿੱਤਣਾ ਚਾਹੀਦਾ ਕਿੱਦਾਂ ਲੜਨਾ ਚਾਹੀਦਾ ਸਾਰੀਆਂ ਗੱਲਾਂ ਦੇ ਵਿੱਚ ਸ਼ਾਮਿਲ ਸੀਗੇ ਆਪਾਂ ਕਹਿੰਦੇ ਕਿ ਸਚਾਈ ਛੁਪਾਈ ਕਿਉਂ ਜਾ ਰਹੀ ਹੈ ਗੱਲ ਤਾਂ ਇਸ ਗੱਲ ਦੀ ਹੈ ਫਿਰ ਉਹਨਾਂ ਦਾ ਮਕਸਦ ਕੀ ਹੋ ਸਕਦਾ ਹੈ ਮੈਂ ਇਹ ਤਾਂ ਤੁਸੀਂ ਇਹ ਤੁਸੀਂ ਜਾਣੋ ਅਸੀਂ ਤਾਂ ਤੁਹਾਨੂੰ ਸਚਾਈ ਦੱਸੀ ਹੈ ਕਿ ਜਨਤਾ ਦੇ ਸਾਹਮਣੇ ਸੱਚ ਆਣਾ ਚਾਹੀਦਾ ਹੈ ਕਾਲੀ ਜੀ ਸੁਸ਼ੀਲ ਜੀ ਕੋ ਜੋ ਪਹਿਲਾਂ ਵੀ ਕਹਿੰਦੇ ਜ ਆਪਣੀ ਪਾਰਟੀ ਨੂੰ ਮਤਲਬ ਕਰਦੇ ਸੀ ਇਹ ਸੁਸ਼ੀਲ ਜੀ ਮੈਂ ਕਿਹਾ ਜੀ ਮੈਂ ਜਿਹੜੀ ਗੱਲ ਜਿਹੜੀ ਗੱਲ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਨਾ ਜੀ ਕਿ ਵੀ ਸਾਨੂੰ 24 ਦੇ ਇਲੈਕਸ਼ਨਾਂ ਚ ਭਾਰਤੀ ਜਨਤਾ ਪਾਰਟੀ ਨੂੰ ਭਾਰਤੀ ਜਨਤਾ ਪਾਰਟੀ ਦੇ ਵੀਰਵਾਨ ਨੂੰ ਪੂਰਾ ਸਹਿਯੋਗ ਦਿੱਤਾ ਨਿਤਨ ਕੋਲੀ ਉਹਨਾਂ ਨੇ ਆਪਾਂ ਛੁਪਾ ਹੀ ਰਿਹਾ ਦਿੱਲੀ ਵੀ ਗਏ ਸੀ ਦਿੱਲੀ ਵੀ ਗਏ ਹੈਗੇ ਆ ਜਦੋਂ ਜੁਆਇਨ ਕਰਾਇਆ ਇਹੜਾ ਨੇ ਰਿੰਕੂ ਨਾ ਨੂੰ ਤੇ ਸ਼ੀਤਲੰਗੁਰਾਲ ਨੂੰ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਕਿ DNA ਕਿਉਂ ਕੀਤਾ ਛੁਪਾ ਹੀ ਰਿਹਾ ਹੋਰ ਕੀ ਨਿਤਨ ਕੋਲੀ ਉਹਨਾਂ ਦੀ ਪਾਰਟੀ ਦੇ ਨਾਲ ਕੋਈ ਨਰਾਜ਼ਗੀ ਸੀ ਕਿ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਹ ਸਵਾਲ ਇਹ ਸਾਨੂੰ ਨਹੀਂ ਮੰਨਦਾ ਅੱਜ ਤੱਕ ਜਿਹੜੀ ਗੱਲ ਸੁਸੋਧਿਆ ਜੀ ਨੇ ਕਹੀ ਹੈ ਅੱਜ ਤੋਂ ਉਹਨੂੰ ਕਰੈਕਟ ਕਰ ਰਹੇ ਆ ਉਹਦਾ ਰਿਪੋਰਟ ਸਟ੍ਰੇਟ ਕਰ ਰਹੇ ਆ ਕਾਲੀਆ ਸਰ ਕਿਦਾਂ ਤੁਸੀਂ ਕਹਿੰਦੇ ਹੋ ਰਿੰਕੂ ਜੀ ਨਾਲ ਉਹਨਾਂ ਨੇ ਪੁਲਿਸ ਮੋਰਚੀ ਦਿੱਤੀ ਕਿਸ ਬਾਰੇ ਰਿੰਕੂ ਜੀ ਨੂੰ ਪਤਾ ਸੀ ਆਨੇ ਪਾਰਟਿਸਿਪੇਟ ਕਰਦੇ ਕਿਹਦੇ ਚ ਇਹ ਦੇਖੋ ਇਹਦਾ ਗੱਲ ਉਹਨਾਂ ਨੂੰ ਪੁੱਛੋ ਨਾ ਆਪਣੇ ਕੋਲੀ ਸਾਹਿਬ ਨੂੰ ਕਿ ਤੁਸੀਂ ਕਿਉਂ ਛੱਡ ਕੇ ਗਏ ਤੁਸੀਂ ਕਿਹਾ ਸਪੋਰਟ ਨਹੀਂ ਕੀਤਾ ਅਜਿਹਾ ਕਹਿ ਰਹੇ ਆ ਆ ਸਾਰੇ ਬੈਠੇ ਇੱਥੇ ਕੋਰ ਕਮੇਟੀ ਦੇ ਮੈਂਬਰ ਉਹ ਸਾਰੀਆਂ ਮੀਟਿੰਗਾਂ ਚ ਨਿਤਨ ਕੋਲਿਓ ਨੇ ਅਟੈਂਡ ਕਰਦੇ ਰਿਹਾ ਸਾਰੀਆਂ ਕੋਰ ਕਮੇਟੀ ਦੇ ਮੈਂਬਰ ਕਾ ਚਾਹੀਏ ਹੈ ਕਿ ਕਾਲੀਏ ਨੁਕਸਾਨ ਕਿ ਨਾ ਹੋਵੇਗਾ ਜਾਂ ਪੈਣਾ ਕਿ ਹੋਵੇਗਾ ਕਿਦਾ ਇਹ ਤਾਂ ਅਸੈਸਮੈਂਟ ਜਨਤਾ ਕਰੇਗੀ ਜਾਂ ਵਕਤ ਕਰੇਗਾ ਆਖਿਰ ਅਜ ਤਾਂ ਜਿਹੜੀ ਸਚਾਈ ਹੈ ਉਹ ਸਾਹਮਣੇ ਲਿਆ ਰਹੇ ਆ ਕਾਲੀਆ ਸਾਹਿਬ ਜਿਹੜੀ ਗੱਲ ਤੁਹਾਡੇ ਮਾਧਿਅਮ ਦੇ ਦੁਆਰਾ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੇ ਸਾਹਮਣੇ ਔਰ ਜਲੰਧਰ ਦੀ ਜਨਤਾ ਸਾਹਮਣੇ ਇੱਕ ਸਚਾਈ ਲੈ ਕੇ ਆ ਰਹੇ ਆ ਇਸ ਪ੍ਰੈਸ ਕਾਨਫਰੰਸ ਦਾ ਮਸਦਦ ਐਨਏ ਕਾਲੀਆ ਸਰ ਇੱਕ ਚਲ ਰੋਲਦੀ ਹੈ ਜੇ ਮੰਨੋ ਸੈਂਟਰ ਹਲਕਾ ਦਾ ਉਹਨਾਂ ਨੂੰ ਚਾਕ ਬਣਾਇਆ ਗਿਆ। ਉਹ ਸਟਾਰਟਿੰਗ ਦੇ ਵਿੱਚ ਤੁਸੀਂ ਕਿਹਾ ਵੀ ਉਹਨਾਂ ਝੂਠ ਬੋਲਦੇ ਗਏ ਆ। ਤਾਂ ਲੋਕੀ ਕਿੱਦਾ ਵਿਸ਼ਵਾਸ ਕਰਨਗੇ ਰਾਮਨ ਰੋੜਾ ਜੀ ਦਾ ਆਖਦੇ ਹੀ ਉਹਨਾਂ ਚੱਕਰਾਂ ਦੇ ਹਿੱਸੇ ਲਈ ਭੜਕਾ। ਇਹ ਇਹਹੀ ਤੇ ਇਹਹੀ ਤੇ ਗੱਲ ਹੈਗੀ ਐ। ਇਹ ਤਾਂ ਗੱਲ ਉਹਨਾਂ ਨੂੰ ਪੁੱਛੋ ਨਾ। ਇਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਪੁੱਛੋ ਕਿ ਵਿਸ਼ਵਾਸ ਕਿੱਦਾਂ ਕੀਤਾ ਜਾਏਗਾ। ਆਪਾਂ ਜਿਹੜੀ ਸੱਚਾਈ ਹੈ ਉਹ ਸੱਚਾਈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਭਾਰਤੀ ਜਨਤਾ ਪਾਰਟੀ ਬਣ ਰਹੀ ਕਿ ਸੱਚਾਈ ਤੋੜੇ ਮਾਧਿਅਮ ਦੇ ਨਾਲ ਜਿਲ੍ਹਾਦਰ ਦੀ ਜਨਤਾ ਨੂੰ ਦੱਸਣਾ ਸੀ ਪਾਣੀ ਵਾਲਾ ਸਵਾਲ ਹੈ ਕਿ 49 ਜੀ ਆਪ ਕੋਲੀ ਸਾਹਮਣੂ ਬੀਜੇਪੀ ਐਜ਼ ਅ ਨਿਊਸਪੈਨ ਦੇਖਦੀ ਹੈ ਪੋਲੀਟਿਸ਼ੀਅਨ ਦੇਖਦੀ ਹੈ ਜਾਂ ਕਿਸ ਨਜ਼ਰੀਏ ਦੇ ਨਾਲ ਦੇਖਦੀ ਹੈ ਸਪੋਰਟਰਸ ਜੀ ਪੰਜ ਸਾਲ ਬੰਦੀ ਗੱਲ ਗੱਲ ਹੈਗਾ ਕਿ ਵੀ ਕਹਿੰਦੇ ਕਿ ਹਰ ਇੱਕ ਆਦਮੀ ਮੇਂ ਹੁੰਦੇ ਹੈ 20 30 ਆਦਮੀ ਔਰ ਹਰ ਇੱਕ ਵਿਅਕਤੀ ਕੋ 20 30 ਵਾਰ ਸਮਝਣਾ ਦੇਖਣਾ ਚਾਹੀਏ ਪਰਖਣਾ ਚਾਹੀਏ ਦਾਰਿਆ ਦੇ ਜਿਹੜੇ ਬੈਸਟ ਨੇ ਜਿਹੋ ਤੁਹਾਡੇ 5 6 ਕੋ ਨਹੀਂ ਨਹੀਂ ਸਵਾਲ ਇਹ ਹੈਗਾ ਜਿਹੜੀ ਗੱਲ ਸੁਸੋਧਿਆ ਜੀ ਨੇ ਕਿਹਾ ਜਿਹੜੀ ਗੱਲ ਸਟੇਟਮੈਂਟ ਸੁਸੋਧਿਆ ਜੀ ਦੀ ਹੈ ਕਿ ਵੀ ਉਹ ਜਨੋਂ ਦੀ ਆਮ ਆਦਮੀ ਪਾਰਟੀ ਬਣੀ ਹੈ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਇਆ ਅਸੀਂ ਉਸ ਗੱਲ ਨੂੰ ਜਿਹੜਾ ਹੈਗਾ ਕਿ ਵੀ ਰਿਕਾਰਡ ਉਹਦਾ ਸਟੇਟਮੈਂਟ ਕਰ ਰਹੇ ਆ ਕਿ ਵੀ ਉਹੋਣਾ ਨੇ ਸੱਚ ਨਹੀਂ ਦੱਸਿਆ ਝੂਠ ਬੋਲਿਆ ਨਹੀਂ ਕਾਲੀ ਆ ਜੀ ਉਹ ਉਸ ਗੱਲ ਤਾਂ ਸੁਸੋਧਿਆ ਉਹਨਾਂ ਦੀ ਜਿਹੜੀ ਕੱਲ ਜਿਹੜੀ ਸਟੇਟਮੈਂਟ ਆ ਨਾ ਉਸ ਨੂੰ ਅਸੀਂ ਕਹਿ ਰਹੇ ਕਿ ਝੂਠ ਬੋਲਿਆ ਉਹਨਾਂ ਨੇ ਤੁਸੀਂ ਚਾਹੇ ਬਣਾ ਦੇ ਵਿੱਚ ਉਹਨਾਂ ਨੂੰ ਬਣਾਇਆ ਹੈ ਮੈਨੂੰ ਨਾ ਦੱਸਿਆ ਹੋਵੇ ਕਿ ਉਹਨਾਂ ਨੇ ਨਾ ਦੱਸਿਆ ਹੋਵੇ ਤੁਹਾਨੂੰ ਨਾ ਦੱਸਿਆ ਕਿ ਆਪ ਦਾ ਜੁੜਿਆ ਸੀ ਭਾਈ ਸਾਹਿਬ ਗੱਲ ਗੱਲ ਤਾਂ ਫਿਰ ਇਹੀ ਹੈਗਾ ਫਿਰ ਉਹਦਾ ਕਰੈਕਟਰ ਸਾਹਮਣੇ ਆਂਦਾ ਜੇ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਨਾਲ ਜੁੜਿਆ ਸੀਗੇ ਤੇ ਬੀਜੇਪੀ ਦੀ ਸਪੋਰਟ ਕਰ ਰਹੇ ਸੀਗੇ ਅਸੀਂ ਤੁਹਾਡੇ ਸਾਹਮਣੇ ਸੱਚ ਦੱਸਤਾ ਉਹ ਬਾਈ ਸਾਹਿਬ ਇੱਕ ਸਵਾਲ ਹੈ ਇੱਕ ਸਵਾਲ ਇਹ ਕਿ ਤੁਹਾਨੂੰ ਧੋਖੇ ਰੱਖਿਆ ਉਹਨਾਂ ਨੇ ਮੈਂ ਕਿਹਾ ਜੀ ਸਾਡੀਆਂ ਗੱਲ ਇਹ ਹੈ ਸਾਡੀਆਂ ਪੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਧੋਖੇ ਰੱਖਿਆ ਉਹਨਾਂ ਨੇ ਸਾਡੀ ਪੋਰ ਕਮੇਟੀ ਦੇ ਮੀਟਿੰਗ ਚ ਅਟੈਂਡ ਕਰਦੇ ਸੀਗੇ ਆ ਸਾਰੇ ਗਵਾਹ ਆ ਇਹ ਦੇਖੋ ਆ ਸਾਰੇ ਗਵਾਹ ਆ ਉਹ ਪਾਰਟੀ ਦੇ ਹਿੱਤ ਦੇ ਵਿੱਚ ਬੜੇ ਸੁਝਾਅ ਵੀ ਦਿੱਤੇ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੀ ਗੱਲ ਜਿਹੜਾ ਫੈਕਟ ਹੈਗਾ ਔਰ ਰਿੰਕੂ ਉਹਨਾਂ ਦੀ ਪੂਰੀ ਤਰ੍ਹਾਂ ਖੁੱਲ ਕੇ ਸਪੋਰਟ ਕੀਤੀ ਜਦੋਂ ਜੁਆਇਨ ਕਰਾਣਾ ਸੀਗਾ ਉਹ ਨਾਲ ਸੀਗੇ ਅਸੀਂ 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 ਗੱਲ ਇਹ ਹੈਗਾ ਕਿ ਜਿਹੜੀ ਗੱਲ ਸਚਾਈ ਹੈ ਤੁਹਾਨੂੰ ਐਜ਼ ਇਟ ਇਜ਼ ਦੱਸੀ ਹੈ ਹੁਣ ਸਵਾਲ ਹੈ ਕਿ ਬਾਕੀ ਪ੍ਰਸ਼ਨ ਤੁਸੀਂ ਨਿਤਨ ਕੋਲੀ ਨੂੰ ਉਹਨਾਂ ਨੂੰ ਕਰ ਸਕਦੇ ਹੋ ਮਨੀਸ਼ ਜੀ ਉਹ ਪਾਰਟੀ ਜੰਦਾ ਪਾਰਟੀ ਦਾ ਚੇਲਿਤਨ ਕੋਲੀ ਸੀਗੇ ਤੁਹਾਡੇ ਵਾਲ ਕੋਈ ਉਹਨਾਂ ਨੂੰ ਮੋਡਾ ਉਦਾਂ ਵੀ ਦਿੱਤਾ ਗਿਆ ਸੀਗਾ ਭਾਈ ਸਾਹਿਬ ਹੋਰ ਗਲਤ ਤੁਹਾਨੂੰ ਜਿਹੜੀ ਗੱਲ ਦੱਸੀ ਹੈ ਉਹਨੀ ਗੱਲ ਹੈ ਕਾਲੀਆ ਸਾਹਿਬ ਇਹ ਤੋਤੇ ਸੀ ਨਾ ਵਾਧਾ ਨਾ ਘਟਾ ਕਾਲੀਆ ਬਿੰਕੂ ਸਾਹਿਬ ਨੇ ਫੜ ਕੇ ਰੱਖਿਆ ਕਿ ਤੋਤਾ ਨਹੀਂ ਵਾਪਸ ਚਲ ਜਾਣਾ ਹੈ ਰਿੰਕੂ ਸਾਹਿਬ ਨੇ ਫੜ ਕੇ ਰੱਖਿਆ ਉਹ ਤਾਂ ਨਹੀਂ ਚਲ ਜਾਣੀ ਭਾਈ ਸਾਹਿਬ ਬਿਲਕੁਲ ਨਹੀਂ ਜਾਣਗੇ ਉਹ ਦੋਸਤ ਕਾਲੀਆ ਤੁਸੀਂ ਪਿਛਲੀ ਵਾਰੀ ਕਹਿੰਦੇ ਹੋ ਕਿ ਚੇਰੇ ਦੇ ਬਾਕੀ ਹੈ ਫਿਲਰ ਰੈਕਟਰ ਕੱਲ ਵਾਲਾ ਸੀਨ ਵੀ ਹੋ ਗਿਆ ਚੇਰੇ ਦਾ ਹਿਸਾਬ ਨਹੀਂ ਮੈਂ ਕਿਹਾ ਜੀ ਜਿਹੜੀ ਕੱਲ ਸ਼ੁਰੂਆਤ ਕੀਤੀ ਐ ਸੁਸੋਧਿਆ ਜੀ ਨੇ ਅਸੀਂ ਉਹ ਸਾਰਾ ਰਿਕਾਰਡ ਕਰੈਕਟ ਕਰ ਰਹੇ ਹਾਂ ਉਹਨਾਂ ਦੀ ਸਟੇਟਮੈਂਟ ਸੀਗੀ ਕਿ ਸ਼ੁਰੂ ਤੋਂ ਨਿਤਨ ਕੋਲੀ ਉਹਨੇ ਆਮ ਆਦਮੀ ਪਾਰਟੀ ਨਾਲ ਹੈ ਅਸੀਂ ਉਹਨਾਂ ਨੂੰ ਸੱਚਾਈ ਦੱਸਤੀ ਹੈ ਠੀਕ ਹੈ ਜੀ ਧੰਨਵਾਦ ਕਾਲਿਆ ਸਰ ਇੱਕ ਚੀਜ਼ ਹੈ ਜੇ ਆਪ ਸਭ ਇੱਕ ਵਾਰ ਜਿਸ ਹੋਦੀ ਹੈ ਜਿਹਨੇ ਕਿਹਾ ਕਿ ਸ਼ੁਰੂ ਤੋਂ ਆਮ ਆਦਮੀ ਪਾਰਟੀ ਜੁੜੇ ਨਹੀਂ ਸੀਗੇ ਨਾ ਮੇਰਾ ਫ਼ਹਾਲ ਜਿਹੜਾ 2024 ਦੇ ਤੁਸੀਂ ਮੰਨ ਲਓ ਹਾਰ ਹੋਈ ਹੈ ਤਾਂ ਉਹ ਬੈਕਗ੍ਰਾਉਂਡ ਤੇ ਇਹ ਤਾਂ ਨਹੀਂ ਉਸ ਨੂੰ ਉਹ ਹਾਰ ਦਾ ਕਾਰਨ ਨਹੀਂ ਹੋਇਆ ਜ਼ਿਆਦਾ ਜਿਹੜਾ ਇੱਕ ਅਸੈਸਮੈਂਟ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਹ ਅਸੈਸਮੈਂਟ ਸਵਾਲ ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਉਹ ਕੋਈ ਮਾਰਕ ਨਹੀਂ ਬਣਾਇਆ ਹਾਰੀ ਹੈ ਠੀਕ ਹੈ ਨਾ ਤੇ ਬਾਕੀ ਅਸੈਸਮੈਂਟ ਉਹਨਾਂ ਕੋਲੋਂ ਦੇਖੋ ਸਾਡੀ ਜਿਹੜੀ ਸਪੋਰਟ ਕੀਤੀ ਉਹਨਾਂ ਨੇ ਅੱਜ ਹੀ ਤੁਹਾਨੂੰ ਦੱਸਤਾ ਧੰਨਵਾਦ